ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਭਗਤਾ ਭਾਈ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਗਮੋਹਨ ਹੈ ਜੀ।
ਠੀਕ ਹੋ ਜੀ। ਜੇ ਬਾਈ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਆਪਣੇ ਘਰ ਕੋਲੇ ਕੁੜੀਆਂ ਦਾ ਸਕੂਲ ਹੈ ਜੀ।
ਠੀਕ ਹੋ ਜੀ। ਤੇ ਵੀਰ ਦੇ ਦੱਸਣਾ ਚਾਹੁੰਦੇ ਆ ਵੀ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਤੇ ਕਿਦਾਂ ਦਾ ਰਿਜ਼ਲਟ ਰਿਹਾ ਬਾਈ?
ਪੂਰਾ ਵਧੀਆ ਜੀ।
ਤੇ ਕਿੰਨੇ ਟਾਈਮ 'ਚ ਪਸ਼ੂ ਸੇਲ ਹੋਏ ਆਪਣੇ?
ਦੋ ਪਸ਼ੂ ਤਾਂ ਸ਼ਾਮ ਤੱਕ ਹੋ ਗਏ ਸੀਗੇ ਜੀ, ਇੱਕ ਪਸ਼ੂ ਅਗਲੇ ਦਿਨ ਹੋ ਗਿਆ।
ਠੀਕ ਹੋ ਜੀ। ਅੱਜ ਆਪਣੇ ਕੋਲ ਬਾਈ ਕਿੰਨੇ ਨਗ ਵਿਕਾਊ ਹੈ?
ਚਾਰ ਨਗ ਵਿਕਾਊ ਹੈ ਜੀ।
ਚਾਰ ਨਗ ਵਿਕਾਊ ਆ। ਦੱਸੋ ਜੀ ਡਿਟੇਲ ਸਭ ਤੋਂ ਪਹਿਲਾਂ ਵੈੜ ਦੀ ਕੀ ਹੈ ਜੀ?
ਇਹ ਦੂਜਾ ਸੂਆ ਸੂਣੀ ਹੈ ਜੀ, ਤੇ ਹਜੇ ਦਸ ਦਿਨ, ਹਫ਼ਤਾ ਦਸ ਦਿਨਾਂ ਦੀ ਕੱਚੀ ਹੈ ਜੀ।
ਹਾਂਜੀ, ਠੀਕ ਹੋ ਜੀ। ਤੁਸੀਂ ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ। ਗੈਪ 'ਚ ਥਣ ਆ, ਬਾਡੀ ਬਣਤਰ ਦੀ ਚੰਗੀ ਆ। ਬਾਈ ਮਾੜਾ ਤੋਰਾ ਵਿਖਾ ਦੀ। ਦੂਜਾ ਸੂਆ ਸੂਣਾ ਹੀ ਆ ਬਾਈ। ਮੂੰਹ ਮੱਥੇ ਹੀ ਦੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਚੰਗਾ ਹਵਾਨਾ। ਦਸ ਦਿਨਾਂ ਦੀ ਕੱਚੀ ਆ ਹਜੇ ਵੀਰੇ। ਪਿੱਠ ਪੁੜਾ ਚੰਗਾ, ਚੰਗਾ ਪਿੱਠ ਪੁੜਾ ਬਾਈ। ਤੋਰਾ ਦੇਖ ਸਕਦੇ ਹੋ, ਚੰਗਾ ਹਵਾਨਾ ਬਾਈ। ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ, ਥੱਲੋਂ ਬਹੁਤ ਸਾਫ਼ ਆ। ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦੇ ਜੀ ਬਾਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ।
ਤੇ ਬਾਈ ਜੀ ਤੁਹਾਡੇ ਮੁਤਾਬਕ ਕਿੰਨਾ ਕੁ ਦੁੱਧ ਕੱਢੂਗੀ ਇਹ?
ਪਿਛਲੇ ਸੂਏ ਅਠਾਰਾਂ ਉੱਨੀ ਕਿਲੋ ਪਾਇਆ ਸਭ ਪਾਊਗੀ ਵੀਹ ਪਲੱਸ ਜੀ ਮੌਜ ਨਾਲ।
ਵੀਹ ਪਲੱਸ। ਠੀਕ ਹੋਈ। ਬਾਹਠ ਹਜ਼ਾਰ ਰੁਪਇਆ ਡਿਮਾਂਡ ਕਰਦੇ ਬਾਈ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ ਜ਼ਰੂਰ, ਹਾਂਜੀ।
ਠੀਕ ਹੋ ਜੀ। ਤੇ ਅੱਗੇ ਆ ਜਾਓ ਜੀ। ਆਹ ਵੈੜ ਦੀ ਕੀ ਡਿਟੇਲ ਆ ਵੀਰ?
ਇਹ ਦੂਜਾ ਸੂਆ ਸੂਈ ਹੈ ਜੀ ਰਾਤ।
ਰਾਤ ਸੂਈ ਹੋਈ ਆ।
ਹਾਂਜੀ, ਵੱਛੀ ਮਗਰ ਹੈ ਇਹਦੇ, ਉਹ ਬੈਠੀ ਸਾਹਮਣੇ ਜੀ।
ਠੀਕ ਹੋਈ। ਵੱਛੀ ਕਿਹੜੀ ਬਾਈ ਜੀ ਇਹਦੇ ਮਗਰ? ਵੀਰੇ ਇਹਦੀ ਵੱਛੀ ਆ। ਆਹਾ ਦੇਖ ਸਕਦੇ ਹੋ, ਕੁਆਲਿਟੀ ਪੱਖੋਂ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ। ਤੇ ਸੱਜਰ ਨੇ ਬਾਈ ਕਿੰਨਾ ਕੁ ਦੁੱਧ ਪਾਇਆ ਪਿਛਲੇ?
ਪਹਿਲੇ ਸੂਏ ਨੇ ਸੋਲਾਂ ਕਿਲੋ ਦੁੱਧ ਪਾਇਆ ਸੀਗਾ ਜੀ।
ਸੋਲਾਂ ਕਿਲੋ ਦੁੱਧ ਪਾਇਆ ਸੀ। ਹਵਾਨਾ ਦੇਖ ਸਕਦੇ ਹੋ। ਬੋਲਾ ਬੋਲਾ ਕੀ ਤਿਆਰ ਆ ਬਾਈ ਇਹਦੇ ਹੇਠਾਂ?
ਇਹ ਤੜਕੇ ਹੀ ਚਾਰ ਕਿਲੋ ਬੋਲਾ ਕੱਢਾ ਬੱਚਾ ਲਾ ਕੇ ਆਪਾਂ ਜੀ।
ਠੀਕ ਹੋ ਜੀ। ਬੱਚਾ ਲਾ ਕੇ ਚਾਰ ਕਿਲੋ ਬੋਲਾ ਕੱਢਿਆ ਬਾਈ। ਇੱਕ ਨਗੀਨਾ ਹੀ ਆ, ਦੇਖ ਸਕਦੇ ਹੋ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ ਵੀਰੇ, ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਤੋਰਾ ਵਿਖਾ ਦੀ ਵੀਰੇ ਮਾੜਾ ਜਿਹਾ। ਹਵਾਨਾ ਬਹੁਤ ਜ਼ਿਆਦਾ ਸ਼ਾਨਦਾਰ ਆ ਵੀਰੇ, ਵੇਖ ਸਕਦੇ ਹੋ ਥੱਲੋਂ ਬਹੁਤ ਜ਼ਿਆਦਾ ਸਾਫ਼ ਆ ਵੈੜ। ਰੰਗ ਰੂਪ ਵੇਖ ਸਕਦੇ ਹੋ, ਚੰਗੀ ਵੈੜ ਆ ਵੀਰੇ, ਪਿੱਠ ਪੁੜੇ ਦੀ ਚੰਗੀ ਆ, ਚੰਗਾ ਵਜਨ ਆ। ਰਾਤ ਸੂਈ ਆ, ਮਗਰ ਇਹਦੇ ਵੱਛੀ ਆ ਵੀਰੇ।
ਥੱਲੋਂ ਬਹੁਤ ਜ਼ਿਆਦਾ ਸਾਫ ਆ। ਤੁਹਾਡੇ ਆਸ ਨਾਲ ਕਿੰਨਾ ਕੁ ਦੁੱਧ ਕੱਢੂਗੀ ਵੀਰੇ ਇਸ ਵਾਰੀ ਇਹ?
ਦੁੱਧ ਪਾਉਣਾ ਚਾਹੀਦਾ ਅਠਾਰਾਂ ਉੱਨੀ ਕਿਲੋ ਇਸ ਸਾਲ।
ਅਠਾਰਾਂ ਉੱਨੀ ਲੀਟਰ ਦੁੱਧ ਪਾਉਣਾ ਚਾਹੀਦਾ। ਤੇ ਕੀ ਡਿਮਾਂਡ ਕਰਦੇ ਵੀਰ ਆਪਾਂ?
ਇਹ ਸੱਠ ਹਜ਼ਾਰ ਰੁਪਈਆ ਜੀ।
ਇਹਦਾ ਸੱਠ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ, ਮੌਕੇ ਤੇ ਮਾਨਤਾਨ ਕੀਤਾ ਜਾਊ।
ਹਾਂਜੀ ਹਾਂਜੀ ਜ਼ਰੂਰ ਕਰਾਂਗੇ।
ਠੀਕ ਹੋ ਜੀ। ਅਗਲੀ ਗਾਂ ਲਈ ਆ ਜਾਓ। ਕੀ ਹੈ ਜੀ ਇਹ?
ਇਹ ਦੂਜਾ ਸੂਆ ਸੂਈ ਆ ਜੀ, ਇਹ ਪਰਸੋਂ ਸੂਈ ਆ।
ਇਹ ਪਰਸੋਂ ਸੂਈ ਹੈ। ਮਗਰ ਕੀ ਹੈ ਜੀ ਇਹਦੇ?
ਹਾਂਜੀ, ਬੱਚਾ ਇਹਦੇ ਜੀ ਮਗਰ, ਉਹ ਪਰਲੇ ਪਾਸੇ ਔਰਲਾ ਬੈਠਾ ਜੀ।
ਇਹਦੇ ਮਗਰ ਵੱਛਾ ਵੀਰੇ। ਠੀਕ ਹੋ ਜੀ। ਆਹ ਬੈਠਾ ਵੀਰੇ ਉਰਾਂ ਵੱਛਾ ਇਹਦੇ ਮਗਰ। ਠੀਕ ਹੋ ਜੀ। ਤੇ ਸੱਜਰ ਨੇ ਕਿੰਨਾ ਕੁ ਦੁੱਧ ਪਾਇਆ ਜੀ ਇਹਨੇ ਪਹਿਲੇ?
ਪਹਿਲੇ ਸੂਏ ਨੇ ਵੀਹ ਕਿਲੋ ਦੁੱਧ ਪਾਇਆ ਬਾਈ ਜੀ, ਜਾਣੀ ਕਿ ਹੁਣ ਹੋਊਗਾ ਪੰਦਰਾਂ ਸੋਲਾਂ ਕਿਲੋ ਬੋਲਾ ਹੋਊਗਾ ਇਹ ਥੱਲੇ ਤਿਆਰ।
ਠੀਕ ਹੋ ਜੀ। ਤੇ ਹੁਣ ਕਿੰਨੇ ਕੁ ਦੀ ਆਸ ਆ? ਪੰਦਰਾਂ ਸੋਲਾਂ ਕਿਲੋ ਬੋਲਾ ਹੋਊਗਾ।
ਹਾਂਜੀ, ਵੀਹ ਪਲੱਸ ਦੀ ਉਮੀਦ ਕਰਦੇ ਆਂ ਜੀ।
ਦੋ ਠੀਕ ਹੋ ਜੀ। ਦੋ ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਦੂਜੇ ਦਿਨ ਆਈ ਅੱਜ।
ਦੂਜਾ ਦਿਨ ਹੋ ਗਿਆ ਵੀਰੇ ਸੂਈ ਨੂੰ। ਵੇਖ ਸਕਦੇ ਹੋ ਬਾਡੀ ਬਣਤਰ ਦੀ ਚੰਗੀ ਆ, ਕੁਆਲਿਟੀ ਪੱਖੋਂ ਇਹ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ। ਤੋਰ ਲਓ ਵੀਰੇ, ਤੋਰਾ ਵਿਖਾ ਦਈਏ ਵੀਰੇ। ਚੰਗੇ ਪਸ਼ੂ ਹੁੰਦੇ ਆ ਅਕਸਰ ਬਾਈ ਕੋਲ। ਹਵਾਨੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਸ਼ਾਨਦਾਰ ਆ। ਵੇਖ ਸਕਦੇ ਹੋ ਮਗਰ ਇਹਦੇ ਵੱਛਾ ਵੀਰੇ। ਪੰਦਰਾਂ ਲੀਟਰ ਇਸ ਟਾਈਮ ਬੋਲਾ ਹੈਗਾ, ਵੀਹ ਬਾਈ ਲੀਟਰ ਤੱਕ ਦੁੱਧ ਪਾਉਣ ਦੀ ਪੂਰੀ ਆਸ ਹੈਗੀ ਬਾਈ ਜੀ। ਦੂਜਾ ਸੂਆ ਵੈੜ ਆ, ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਸੋਹਣੀ ਵੈੜ ਆ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦਾ ਬਾਹਠ ਹਜ਼ਾਰ ਰੁਪਏ।
ਇਹਦਾ ਮੁੱਲ ਬਾਹਠ ਹਜ਼ਾਰ ਰੁਪਇਆ ਕਰਦੇ ਆ। ਮੌਕੇ ਤੇ ਮਾਨਤਾਨ ਕੀਤਾ ਜਾਊ।
ਹਾਂਜੀ ਜ਼ਰੂਰ, ਹਾਂਜੀ ਜ਼ਰੂਰ।
ਠੀਕ ਹੋ ਜੀ। ਤੇ ਲਾਸਟ ਲਈ ਆ ਜਾਓ ਜੀ। ਕੀ ਹੈ ਜੀ ਆਪਣੇ ਕੋਲ?
ਇਹ ਬੱਚੀ ਮੂੰਹੋਂ ਦੋਂਦੀ ਹੈ ਜੀ, ਯਾਨੀ ਕਿ ਸੂਈ ਨੂੰ ਹੋ ਗਏ ਹੋਣਗੇ ਉਹਨੂੰ ਦਸ ਗਿਆਰਾਂ ਦਿਨ ਜੀ।
ਠੀਕ ਹੋ ਜੀ। ਪਹਿਲਾ ਸੂਆ ਸੂਈ ਹੈ ਵੀਰੇ?
ਹਾਂ, ਪਹਿਲਾ ਸੂਆ ਸੂਈ ਹੈ ਜੀ।
ਠੀਕ ਹੋ ਜੀ। ਤੇ ਕਿੰਨਾ ਦੁੱਧ ਤਿਆਰ ਹੈ ਜੀ ਇਸ ਟਾਈਮ?
ਇਹ ਥੱਲੇ ਚੌਦਾਂ ਪੰਦਰਾਂ ਕਿਲੋ, ਚੌਦਾਂ ਕਿਲੋ ਹੋਊਗਾ ਜੀ।
ਚੌਦਾਂ ਲੀਟਰ ਦੁੱਧ ਤਿਆਰ ਆ ਵੀਰ, ਆਪਾਂ ਜੋਕ ਕੇ ਦੇਵਾਂਗੇ ਜੀ।
ਹਾਂਜੀ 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 ਜਮਾ ਜਮਾ ਤੋਲ ਕੇ।
ਮਗਰ ਕੀ ਹੈ ਜੀ ਇਹਦੇ?
ਮਗਰ ਬੱਚਾ ਇਹਦਾ ਜੀ।
ਇਹਦੇ ਵੀ ਮਗਰ ਵੱਛਾ ਬਾਈ, ਉਧਰ ਬੰਨੇ ਤੁਹਾਨੂੰ ਦਿਖਾ ਦਿੰਦੇ ਲਾਸਟ ਤੇ। ਬਾਡੀ ਬਣਤਰ ਦੀ ਦੇਖ ਸਕਦੇ ਹੋ ਚੰਗੀ ਹੈ ਵੀਰੇ, ਮੂੰਹ ਮੱਥੇ ਦੀ ਬਹੁਤ ਚੰਗੀ ਹੈ ਵੈੜ, ਦੇਖ ਸਕਦੇ ਹੋ ਤੁਸੀਂ। ਮਾੜਾ ਤੋਰਾ ਵਿਖਾ ਦੀ ਬਾਈ, ਹਵਾਨਾ ਵੇਖ ਸਕਦੇ ਹੋ। ਚੌਦਾਂ ਲੀਟਰ ਬਾਈ ਦੁੱਧ ਤਿਆਰ ਆ ਇਹਦੇ ਇਸ ਟਾਈਮ ਇਹਦੇ ਹੇਠਾਂ। ਪਹਿਲਾ ਸੂਆ ਵੈੜ ਸੂਈ ਆ ਹਜੇ, ਦਸ ਗਿਆਰਾਂ ਦਿਨ ਹੋ ਗਏ ਸੂਈ ਨੂੰ ਇਹਨੂੰ। ਬਾਈ ਦਾ ਵਪਾਰ ਲੈਣ ਦਾ ਚੰ ਕੰਮ ਆ, ਹਮੇਸ਼ਾ ਹੀ ਚੰਗੇ ਪਸ਼ੂ ਹੁੰਦੇ, ਥੱਲੋਂ ਸਾਫ਼ ਹੁੰਦੇ ਆ ਬਾਈ, ਵੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਵੀਰ। ਚੌਦਾਂ ਲੀਟਰ ਇਸ ਟਾਈਮ ਦੁੱਧ ਤਿਆਰ ਆ ਬਾਈ। ਤੇ ਬਾਈ ਜੀ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਇਹ ਵੈੜ?
ਇਹ ਦੁੱਧ ਪਾਊਗੀ ਪੰਦਰਾਂ ਸੋਲਾਂ ਕਿਲੋ।
ਪੰਦਰਾਂ ਸੋਲਾਂ ਲੀਟਰ ਦੁੱਧ ਪਾਊਗੀ। ਤੇ ਵੀਰ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦੀ ਅਠਵੰਜਾ ਹਜ਼ਾਰ ਰੁਪਈਆ।
ਇਹਦਾ ਅਠਵੰਜਾ ਹਜ਼ਾਰ ਰੁਪਏ ਡਿਮਾਂਡ ਕਰਦੇ ਆ। ਮੌਕੇ ਤੇ ਮਾਨਤਾਨ ਕੀਤਾ ਜਾਊ ਕੋਈ?
ਹਾਂਜੀ ਜ਼ਰੂਰ ਕਰਾਂਗੇ ਜੀ।
ਠੀਕ ਹੋ ਜੀ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ ਇੱਕ ਵਾਰ। ਵੇਖ ਸਕਦੇ ਹੋ ਵੀਰੇ, ਤਕਰੀਬਨ ਸਾਰੇ ਪਸ਼ੂ ਚੰਗੇ ਹੁੰਦੇ ਆ, ਚਾਰ ਨਾਗ ਆ, ਚਾਰੇ ਨਾਗ ਬਹੁਤ ਜ਼ਿਆਦਾ ਸ਼ਾਨਦਾਰ ਆ। ਬਾਈ ਕੰਟੈਕਟ ਨੰਬਰ ਬੋਲ ਦਿਓ ਜੀ।
ਸੱਤਰ ਜ਼ੀਰੋ ਨੱਬੇ ਜੀ ਚਾਲੀ ਤਿੰਨ ਪਚਾਨਵੇਂ, ਸੱਤਰ ਜ਼ੀਰੋ ਨੱਬੇ ਚਾਲੀ ਤਿੰਨ ਪਚਾਨਵੇਂ ਜੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ। ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਚਾਰਾਂ ਨਗਾਂ ਚੋਂ ਕੋਈ ਨਗ ਪਸੰਦ ਆਉਂਦਾ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।